ਔਰ ਬਹੁਤ ਬਹੁਤ ਵਧਾਈ ਅੱਜ ਸਾਰੇ ਹੀ ਹਲਕਾ ਪੂਰਬੀ ਦੇ ਵਾਸੀਆਂ ਨੂੰ। ਅੱਜ ਅਸੀਂ ਤਾਜਪੁਰ ਰੋਡ ਚੌਂਕ 'ਚ ਖੜੇ ਹਾਂ ਔਰ ਬੜੇ ਚਿਰ ਤੋਂ ਦੇਖਦੇ ਆ ਰਹੇ ਸੀ ਵੀ ਇੱਥੇ ਦੀ ਜਿਹੜੀ ਸੜਕ ਦੇ ਵਿਚਕਾਰ ਡਿਵਾਈਡਰ, ਉਹਦੀ ਬੜੀ ਖਸਤਾ ਹਾਲਤ ਸੀ। ਸੋ ਸਾਡੇ ਵੱਡੇ ਵੀਰ ਹਲਕਾ ਵਿਧਾਇਕ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੇ ਯਤਨਾਂ ਸਦਕਾ ਔਰ ਇਹਨਾਂ ਮਾਵਾਂ ਦੇ, ਇਹਨਾਂ ਵੀਰਾਂ ਦੇ, ਇਹਨਾਂ ਸਭ ਭਾਈਆਂ ਦੇ, ਇਹਨਾਂ ਕੌਂਸਲਰ ਵੀਰਾਂ ਦੇ ਆਸ਼ੀਰਵਾਦ ਸਦਕਾ ਅੱਜ ਇਹ ਮੌਕਾ ਮਿਲਿਆ ਔਰ ਅੱਜ ਇੱਥੇ ਸੈਂਟਰਲ ਵਰਜ ਦਾ, ਜੋ ਕਿ ਤਕਰੀਬਨ 2 ਕਰੋੜ 17 ਲੱਖ ਔਰ 48 ਹਜ਼ਾਰ ਦੀ ਤਕਰੀਬਨ ਲਾਗਤ ਨਾਲ ਬਣਨ ਜਾ ਰਹੀ, ਉਹਦੀ ਸ਼ੁਰੂਆਤ ਅੱਜ ਕੀਤੀ ਗਈ ਹੈ। ਔਰ ਮੈਂ ਆਸ ਕਰਦੀ ਹਾਂ ਕਿ ਹਲਕਾ ਪੂਰਬੀ ਦੀਆਂ ਮਾਤਾਵਾਂ, ਭੈਣਾਂ ਨੇ, ਮੇਰੇ ਖਾਸ ਤੌਰ ਤੇ ਮੇਰੇ ਵਾਰਡ ਵਾਸੀਆਂ ਨੇ, ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਆ ਔਰ ਸਾਰੇ ਕੌਂਸਲਰ ਭਰਾਵਾਂ ਭੈਣਾਂ ਨੇ ਜਿਨ੍ਹਾਂ ਨੇ ਸਾਥ ਦਿੱਤਾ ਔਰ ਇਸ ਕਲਮ ਨੂੰ ਇਸ ਹੱਥ 'ਚ ਥਮਾਇਆ ਤਾਂ ਕਿ ਸੰਗਤ ਦੀ ਸੇਵਾ ਵਿੱਚ ਚੱਲ ਸਕੇ, ਉਹਨਾਂ ਨੂੰ ਵਾਅਦਾ ਕਰਦੇ ਹਾਂ ਕਿ ਉਹਨਾਂ ਦੀ ਇੱਕ ਇੱਕ ਮਨੋਕਾਮਨਾ, ਉਹਨਾਂ ਦੀ ਇੱਕ ਇੱਕ ਜਿਹੜੀ ਇੱਛਾ, ਉਹਨੂੰ ਪੂਰੀ ਕਰਨ ਦੇ ਲਈ ਹਮੇਸ਼ਾ ਤਤਪਰ ਰਹਾਂਗੇ। ਦਿਨ ਰਾਤ ਉਹਨਾਂ ਦੀ ਸੇਵਾ ਦੇ ਵਿੱਚ ਇਸੇ ਤਰੀਕੇ ਹਾਜ਼ਰ ਰਵਾਂਗੇ। ਧੰਨਵਾਦ ਜੀ।
ਵਧਾਈ ਦਿੰਦਾ ਵਿਧਾਨ ਸਭਾ ਹਲਕਾ ਪੂਰਬੀ ਦੇ ਸਾਰੀ ਸੰਗਤ ਨੂੰ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਤੇ ਔਰ ਉਹਨਾਂ ਦੇ ਟੈਕਸਾਂ ਦੇ ਵਿੱਚੋਂ ਅੱਜ ਵਾਰਡ ਨੰਬਰ 16 ਤੇ ਵਾਰਡ ਨੰਬਰ 29 ਦਾ ਜਿਹੜਾ ਸਾਂਝਾ ਰੋਡ ਆ ਤਾਜਪੁਰ ਰੋਡ ਤੇ ਜਿਹੜਾ ਡਿਵਾਈਡਰ ਬਣ ਕੇ ਬਣਿਆ ਹੋਇਆ ਸੀਗਾ, ਬਹੁਤ ਲੰਮੇ ਸਮੇਂ ਤੋਂ ਖਸਤਾ ਹਾਲਤ ਸੀਗੀ ਤੇ ਇਹਨੂੰ ਨਵੀਂਕਰਨ ਕਰਨ ਜਾ ਰਹੇ ਹਾਂ, ਜਿਹੜਾ ਕਿ 2 ਕਰੋੜ 17 ਲੱਖ 47 ਹਜ਼ਾਰ ਦੀ ਕੀਮਤ ਨਾਲ ਇਹ ਬਣਨ ਜਾ ਰਿਹਾ ਔਰ ਬਹੁਤ ਹੀ ਵਧੀਆ ਢੰਗ ਨਾਲ ਇਹ ਬਣ ਕੇ ਐਸਾ ਤਿਆਰ ਹੋਊਗਾ ਤੇ ਲੋਕ ਇੱਕ ਮਾਡਲ ਦੇਖਣਗੇ। ਔਰ ਕਿਉਂਕਿ ਇਹ ਮੇਨ ਰੋਡ ਹੈ, ਪਿੰਡਾਂ ਨੂੰ ਜਾਂਦੀ ਹੈ ਤੇ ਤਾਜਪੁਰ ਰੋਡ ਤੇ ਇਹ ਵਧੀਆ ਬਣਾਉਣੀ ਬਹੁਤ ਜ਼ਿਆਦਾ ਜ਼ਰੂਰੀ ਸੀ। ਬੜੇ ਲੰਮੇ ਸਮੇਂ ਤੋਂ ਲੋਕਾਂ ਦੀ ਮੰਗ ਸੀਗੀ ਤੇ ਲੋਕਾਂ ਦੇ ਆਸ਼ੀਰਵਾਦ ਨਾਲ ਬਣਨ ਜਾ ਰਹੀ ਹੈ। ਔਰ ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ ਦਾ ਧੰਨਵਾਦ ਕਰਦਾ ਵਾਂ ਔਰ ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਮੈਨੂੰ ਮਤਲਬ ਕਿ ਐਮਐਲਏ ਦੀ ਸੀਟ ਤੇ ਬਿਠਾਇਆ ਤੇ ਛੋਟੀ ਭੈਣ ਜਿਹੜੀ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਨੂੰ ਔਰ ਅਸ਼ਵਨੀ ਸ਼ਰਮਾ 16 ਨੰਬਰ ਵਾਰਡ ਤੋਂ ਕੌਂਸਲਰ ਸਾਹਿਬ, ਲਵਲੀ ਮਨੋਚਾ ਜੀ 29 ਨੰਬਰ ਵਾਰਡ ਤੋਂ ਕੌਂਸਲਰ ਸਾਹਿਬ ਔਰ ਸਾਰੀਆਂ ਮੇਰੇ ਸਤਿਕਾਰਯੋਗ ਬਜ਼ੁਰਗ ਸਾਹਿਬਾਨ, ਆਮ ਆਦਮੀ ਪਾਰਟੀ ਦੇ ਸਾਰੇ ਮਤਲਬ ਕਿ ਮੇਰੀਆਂ ਭੈਣਾਂ ਤੇ ਸਾਰਿਆਂ ਦੇ ਆਸ਼ੀਰਵਾਦ ਸਦਕਾ ਅੱਜ ਇਹ ਡਿਵਾਈਡਰ ਬਣਨ ਜਾ ਰਿਹਾ। ਤੇ ਇਸ ਤੋਂ ਬਾਅਦ ਤਾਜਪੁਰ ਰੋਡ ਦੀ ਜਿਹੜੀ ਡਿਵਾਈਡਰ ਬਣਨ ਤੋਂ ਬਾਅਦ ਜਿਹੜੀ ਸੜਕ ਆ, ਉਹ ਵੀ ਬਹੁਤ ਵਧੀਆ ਢੰਗ ਨਾਲ ਬਣੂਗੀ, ਜਾ ਕੇ ਘੱਟੋ ਘੱਟ 15 ਸਾਲ ਚੱਲੂਗੀ। ਔਰ ਇਹ ਜਿਹੜੇ ਵੀ ਕੰਮ ਨੇ ਸਾਰੇ ਲੋਕਾਂ ਦੇ ਆਸ਼ੀਰਵਾਦ ਨਾਲ ਹੋ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਰਹਿਨੁਮਾਈ 'ਚ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦੀ ਰਹਿਨੁਮਾਈ 'ਚ, ਸਾਡੇ ਲੋਕਲ ਬਾਡੀ ਮੰਤਰੀ ਡਾਕਟਰ ਰਵਜੋਤ ਸਿੰਘ ਜੀ ਦੇ ਰਹਿਨੁਮਾਈ ਦੇ ਵਿੱਚ ਅੱਜ ਇਹ ਕੰਮ ਹੋ ਰਹੇ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵਿਧਾਨ ਸਭਾ ਹਲਕਾ ਪੂਰਬੀ ਦਾ ਔਰ ਜਿੰਨੀਆਂ ਉਮੀਦਾਂ ਰੱਖ ਕੇ ਅੱਜ ਬਲਕਿ ਸਾਨੂੰ ਇਹ ਸੇਵਾ ਦਿੱਤੀ ਆ ਤੇ ਹਰ ਉਮੀਦ ਪੂਰੀ ਹੋਊਗੀ। ਇਸ ਇਲਾਕੇ ਵਿੱਚ ਹਰ ਮਤਲਬ ਕਿ ਗਲੀ 'ਚ, ਹਰ ਮੁਹੱਲੇ 'ਚ, ਹਰ ਵਾਰਡ ਦੇ ਵਿੱਚ ਕੋਈ ਵੀ ਕਮੀ ਨਹੀਂ ਰਹਿਣ ਦਿੱਤੀ ਜਾਊਗੀ। ਸਾਰੇ ਦੇ ਸਾਰੇ ਕੰਮ ਕਰਾ ਕੇ ਇਸ ਵਿਧਾਨ ਸਭਾ ਹਲਕਾ ਪੂਰਬੀ ਨੂੰ ਇੱਕ ਮਾਡਲ ਹਲਕਾ ਬਣਾਵਾਂਗੇ, ਕਿਉਂਕਿ ਇਹ ਲੁਧਿਆਣੇ ਦੀ ਰਾਜਧਾਨੀ ਆ, ਕਿਉਂਕਿ ਇੱਥੇ ਛੋਟੀ ਭੈਣ ਪ੍ਰਿੰਸੀਪਲ ਇੰਦਰਜੀਤ ਕੌਰ ਮੇਅਰ ਨੇ ਔਰ ਸਾਡੇ ਜਿਹੜੀ ਲੁਧਿਆਣੇ ਦੀ ਰਾਜਧਾਨੀ ਹੈ ਤੇ ਉਹ ਵਧੀਆ ਬਣੂਗੀ। ਆਉਣ ਵਾਲੇ ਸਮੇਂ 'ਚ ਹੋਰ ਵਧੀਆ ਬਣਾ ਕੇ, ਲੋਕਾਂ ਦੇ ਆਸ਼ੀਰਵਾਦ ਨਾਲ, ਲੋਕਾਂ ਨੂੰ ਨਾਲ ਲੈ ਕੇ ਤੇ ਇਸ ਨੂੰ ਇਲਾਕੇ ਨੂੰ ਹੋਰ ਵਧੀਆ ਬਣਾ ਕੇ ਤੇ ਸਾਡੇ ਆਉਣ ਵਾਲੀ ਜਿਹੜੀ ਜਨਰੇਸ਼ਨ ਆ, ਸਾਡੇ ਬੱਚੇ ਨੇ, ਤੇ ਉਹਨਾਂ ਵਾਸਤੇ ਇੱਕ ਮਾਡਲ ਮਤਲਬ ਕਿ ਪੇਸ਼ ਕਰਾਂਗੇ। ਬਹੁਤ ਬਹੁਤ ਵਧਾਈ ਤੇ ਬਹੁਤ ਬਹੁਤ ਧੰਨਵਾਦ ਸਰ।
ਸਤਿਕਾਰਯੋਗ ਸਾਥੀਓ, ਸਾਰੇ ਦਾ ਸਤਿ ਸ੍ਰੀ ਅਕਾਲ ਔਰ ਸਾਰੇ ਜਿੰਨੇ ਵੀ ਪ੍ਰੈਸ ਮੀਡੀਆ ਵਾਲੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਉਰੇ ਆ ਕੇ ਸਾਡੀ ਜਿਹੜੀ ਕੀਤੇ ਕੰਮ ਨੂੰ ਉਹ ਲੋਕਾਂ ਦੇ ਅੱਗੇ ਉਜਾਗਰ ਕਰਨਾ ਵੈ। ਅੱਜ ਮੈਂ ਧੰਨਵਾਦ ਕਰਦਾ ਸਰਦਾਰ ਦਲਜੀਤ ਸਿੰਘ ਭੋਲਾ ਗਰੇਵਾਲ ਜੀ ਦਾ ਤੇ ਮੈਂ ਧੰਨਵਾਦ ਕਰਦਾ ਸਾਡੀ ਮੇਅਰ ਇੰਦਰਜੀਤ ਕੌਰ ਮੈਡਮ ਜੀ ਦਾ, ਜਿਨ੍ਹਾਂ ਦੇ ਯਤਨਾਂ ਸਦਕਾ ਅੱਜ 2,17,000 ਦਾ ਡਿਵਾਈਡਰ ਤਾਜਪੁਰ ਰੋਡ ਦਾ 2 ਕਰੋੜ 17 ਲੱਖ ਰੁਪਏ ਦਾ ਜਿਹੜਾ ਇਹ ਪਾਸ ਹੋਇਆ ਵੈ। ਮੈਂ ਧੰਨਵਾਦ ਕਰਦਾ। ਔਰ ਮੈਂ ਇੱਕ ਚੀਜ਼ ਦੱਸਣਾ ਚਾਹੁੰਦਾ ਵੀ ਇਸ ਏਰੀਏ ਦੇ ਵਿੱਚ ਐਕਸੀਡੈਂਟ ਬਹੁਤ ਹੁੰਦੇ ਸੀਗੇ ਔਰ ਬਹੁਤ ਜ਼ਿਆਦਾ ਜਗਦੀਸ਼ਪੁਰੇ ਦੇ ਜਿੰਨੇ ਵੀ ਲੇਡੀਜ਼ ਜੈਂਟਸ ਸਾਰੇ ਇਸ ਚੀਜ਼ ਤੋਂ ਬੜਾ ਉਹ ਸੀਗੇ, ਉਹ ਕਹਿੰਦੇ ਸਾਡੇ ਉਰੇ ਡਿਵਾਈਡਰ ਨੂੰ ਬਣਾ ਦਿਓ, ਬਣਾ ਦਿੱਤਾ ਜਾਵੇ। ਔਰ ਇਹ ਗੁਜ਼ਾਰਿਸ਼ ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ, ਐਮਐਲਏ ਸਾਹਿਬ ਵੀ ਸਾਰਾ ਮਹੱਲਾ ਬਹੁਤ ਪਰੇਸ਼ਾਨ ਹੈ, ਸਾਰੇ ਇਕੱਠੇ ਹੋ ਕੇ ਵੀ ਆਏ ਔਰ ਐਮਐਲਏ ਸਾਹਿਬ ਨੇ ਸਾਡੀ ਗੱਲ ਸੁਣੀ ਤੇ ਇੱਥੇ 2 ਕਰੋੜ 17 ਲੱਖ ਦਾ ਡਿਵਾਈਡਰ ਪਾਸ ਹੋ ਗਿਆ ਔਰ ਇਹਦੇ ਵਿੱਚ ਫੈਂਸੀ ਲਾਈਟਾਂ ਔਰ ਗਰੀਨਰੀ ਲੱਗੇਗੀ। ਅਸੀਂ ਧੰਨਵਾਦ ਕਰਦੇ ਹਾਂ ਗਰੇਵਾਲ ਸਾਹਿਬ ਦਾ ਇੱਕ ਵਾਰੀ ਫੇਰ ਦੁਬਾਰਾ। ਮੈਂ ਆਪਣੇ ਵੱਲੋਂ ਤੇ ਮੈਂ ਆਪਣੇ ਵਾਰਡ ਦੇ ਨਿਵਾਸੀਆਂ ਵੱਲੋਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸ਼ਰਮਾ ਜੀ, ਇਹ ਕੰਮ ਕਦੋਂ ਤੋਂ ਸ਼ੁਰੂ ਹੋ ਜਾਏਗਾ?
ਇਹ ਕੰਮ ਨਾਲ ਹੀ ਬਸ ਇੱਕ ਦੋ ਦਿਨਾਂ ਤੱਕ ਕੰਮ ਸ਼ੁਰੂ ਹੋਣ ਲੱਗਾ ਜੀ।
ਠੀਕ ਹੈ।
ਔਰ ਫੈਂਸੀ ਲਾਈਟਾਂ ਵੀ ਲੱਗਣੀਆਂ।
ਆਹ ਡਿਵਾਈਡਰ ਬਣਨਾ ਕਿੱਥੇ ਤੱਕ ਹੈ ਜੀ ਟੋਟਲ?
ਇਹ ਡਿਵਾਈਡਰ ਪੈਟਰੋਲ ਪੰਪ ਹੈ ਜਿਹੜਾ ਜੇਲ੍ਹ ਤੋਂ ਪਹਿਲਾਂ, ਉੱਥੇ ਤੱਕ ਬਣਨਾ ਜੀ।
ਠੀਕ ਹੈ ਜੀ।
ਸਭ ਨੂੰ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਸਭ ਦਾ। ਅੱਜ ਜਿਹੜਾ ਉਦਘਾਟਨ ਇਹਨਾਂ ਨੇ ਸਰ ਨੇ ਕੀਤਾ ਹੈ, ਗਰੇਵਾਲ ਭੋਲਾ ਜੀ ਦਾ ਬਹੁਤ ਬਹੁਤ ਧੰਨਵਾਦ, ਮੈਡਮ ਮੇਅਰ ਇੰਦਰਜੀਤ ਜੀ ਦਾ ਬਹੁਤ ਬਹੁਤ ਧੰਨਵਾਦ, ਸਾਰੇ ਕੌਂਸਲਰ ਦਾ, ਜਿਨ੍ਹਾਂ ਨੇ ਇੱਥੇ ਬਹੁਤ ਐਕਸੀਡੈਂਟ ਹੁੰਦੇ ਸੀ, ਇਹਨਾਂ ਦਾ ਜਿਹੜਾ ਬਣਾ ਕੇ ਇਹਨਾਂ ਨੇ ਬਹੁਤ ਅੱਛੀ, ਮਤਲਬ ਬਹੁਤ ਅੱਛਾ ਲੱਗਿਆ। ਔਰ ਜਿਹੜੀ ਸਾਡੀ ਆਮ ਆਦਮੀ ਪਾਰਟੀ ਹੈ, ਉਹ ਬਹੁਤ ਹੀ ਖੂਬੀ ਨਾਲ ਸਾਰੇ ਕੰਮ ਕਰ ਰਹੀ ਹੈ ਔਰ ਇਹਨਾਂ ਦਾ ਮੈਂ ਬਹੁਤ
ਇਹ ਕਹਿਣਾ ਚਾਹੁੰਦੇ ਆ ਵੀ ਸਾਡੀ ਜਿਹੜੀ ਇੱਥੇ ਐਕਸੀਡੈਂਟ ਬੜੇ ਹੁੰਦੇ ਸੀ, ਅਸੀਂ ਇਹਨਾਂ ਨੂੰ ਬਹੁਤ ਵਾਰੀ ਕਿਹਾ। ਧੰਨਵਾਦ ਇਹਨਾਂ ਦਾ ਬਹੁਤ ਬਹੁਤ ਅਸੀਂ ਕਰਦੇ ਆ। ਬਹੁਤ ਵੱਡਾ ਕੰਮ ਜਿਹੜਾ ਇਹਨਾਂ ਨੇ ਅੱਜ ਕੀਤਾ ਆ, ਬਹੁਤ ਵੱਡਾ ਕੰਮ ਆ ਇਹ, ਸ਼ਾਬਾਸ਼ ਹੈ ਇਹਨਾਂ ਦੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਐਮਐਲਏ ਸਾਹਿਬ ਦੇ ਕੀਤੇ ਹੋਏ ਕੰਮਾਂ ਤੋਂ ਖੁਸ਼ ਹੋ ਜੀ?
ਬਹੁਤ ਖੁਸ਼ ਹਾਂ। ਬਸ ਇੱਕ ਸਾਡਾ ਜਿਹੜਾ ਗੁਰਦੁਆਰਾ ਗੁਰੂ ਰਵਿਦਾਸ ਦਾ, ਉੱਥੇ ਚੌਂਕ ਦੇ ਵਿੱਚ ਇੱਕ ਚੌਂਕ ਬਣਨਾ ਚਾਹੀਦਾ, ਉੱਥੇ ਲਾਈਟ ਲੱਗਣੀ ਚਾਹੀਦੀ ਆ ਤੇ ਅਸੀਂ ਉਹਦਾ ਨਾਂ ਰੱਖਣਾ ਸੀ ਰਵਿਦਾਸ ਚੌਂਕ।
ਠੀਕ ਹੈ ਜੀ।
ਐਕਸੀਡੈਂਟ ਬਹੁਤ ਹੁੰਦੇ ਆ।